ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਿਨੋਦ ਸਿੰਘ ਤੇ ਕਾਹਨ ਸਿੰਘ ਦੇ ਵਿਵਹਾਰ ਤੋਂ ਬੰਦਾ ਸਿੰਘ ਦੇ ਮਨ ਨੂੰ ਬਹੁਤ ਠੇਸ ਲੱਗੀ। ਉਹ ਜਾਣ ਗਿਆ ਸੀ ਕਿ ਇਸ ਵੇਲੇ ਇੰਨੇ ਜਥੇਦਾਰਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਉਸ ਨੂੰ ਦੁੱਖ ਹੋਇਆ। ਉਸਨੇ ਇਹਨਾਂ ਜਥੇਦਾਰਾਂ ਦਾ ਹਮੇਸ਼ਾ ਸਤਿਕਾਰ ਕੀਤਾ। ਗੁਰੂ ਸਾਹਿਬ ਦਾ ਵੀ ਆਦੇਸ਼ ਸੀ, ਹਰ ਕਾਰਜ ਇਹਨਾਂ ਦੀ ਸਲਾਹ ਨਾਲ ਕਰਨਾ ਹੈ। ਕਰਦਾ ਵੀ ਰਿਹਾ। ਹਾਂ, ਜੇ ਸਿੰਘ ਮੇਰੇ ਮਨ੍ਹਾ ਕਰਨ ਦੇ ਬਾਵਜੂਦ ਮੇਰੀ ਜੈ ਕਰਦੇ ਹਨ ਤਾਂ ਇਸ ਵਿੱਚ ਨਾ ਮੇਰੀ ਕੋਈ ਅਭਿਲਾਸ਼ਾ ਹੈ, ਨਾ ਦੋਸ਼ ਹੈ। ਮੈਂ ਖਾਲਸਾ ਫੌਜ ਦੀ ਹਰ ਫਤਿਹ ਨੂੰ ਗੁਰੂ ਦੀ ਮਿਹਰ ਸਮਝਦਾ ਹਾਂ। ਸਰਹਿੰਦ ਦੇ ਖਜ਼ਾਨੇ ਦਾ ਵੱਡਾ ਹਿੱਸਾ ਮੈਂ ਸਿੱਖਾਂ ਸਿਪਾਹੀਆਂ ਵਿੱਚ ਵੰਡ ਦਿੱਤਾ ਹੈ। ਮੇਰਾ ਕੀ ਹੈ? ਨਾ ਕੋਈ ਪਿਤਾ, ਨਾ ਕੋਈ ਮਾਂ, ਨਾ ਕਿਧਰੇ ਘਰ, ਨਾ ਕੋਈ ਟਿਕਾਣਾ, ਨਾ ਮੈਨੂੰ ਕੋਈ ਖਾਣ ਪਹਿਨਣ ਦਾ ਲਾਲਚ, ਨਾ ਐਸ਼ ਆਰਾਮ ਦੀ ਜ਼ਿੰਦਗੀ ਜੀਣ ਦੀ ਇੱਛਾ। ਮੈਂ ਤਾਂ ਸਰੀਰ ਇੰਨਾ ਸਾਧਿਆ ਹੋਇਆ, 4-5 ਦਿਨ ਭੁੱਖਾ ਰਹਿ ਕੇ ਵੀ ਚੜ੍ਹਦੀ ਕਲਾ ਵਿੱਚ ਰਹਿ ਸਕਦਾ। ਕੁਝ ਦਿਨ ਲਗਾਤਾਰ ਜਾਗਦੇ ਰਹਿਣ ਨਾਲ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਜਥੇਦਾਰ ਮੇਰੇ ਨਾਲ ਵਫਾਦਾਰ ਨਹੀਂ। ਜੇ ਉਹਨਾਂ ਦੇ ਮਨਾਂ ਵਿੱਚ ਈਰਖਾ ਹੈ ਜਾਂ ਖੋਟ ਹੈ, ਇਹ ਮੈਨੂੰ ਕਦੇ ਵੀ ਧੋਖਾ ਦੇ ਸਕਦੇ ਹਨ। ਕੀ ਪਤਾ ਇਹ ਸੋਚਦੇ ਹੋਣ, ਜੇ ਅਸੀਂ ਨਾ ਹੁੰਦੇ ਤਾਂ ਇਹ ਜਿੱਤਾਂ ਹਾਸਲ ਨਹੀਂ ਸਨ ਹੋਣੀਆਂ। ਇਹਨਾਂ ਦਾ ਭੁਲੇਖਾ ਦੂਰ ਕਰਨ ਲਈ ਮੈਨੂੰ ਕੁਝ ਸਮਾਂ ਇੱਥੋਂ ਹਟਣਾ ਹੋਏਗਾ। ਸੋਚਦਾ ਹੋਇਆ ਬੰਦਾ ਸਿੰਘ ਉਦਾਸ ਹੋ ਗਿਆ। ਉਸ ਦੇ ਮਨ ਵਿੱਚ ਆਇਆ, ਦੂਰ ਨਿਕਲ ਜਾਵਾਂ ਪਹਾੜਾਂ ਵੱਲ। ਬਹੁਤ ਮਹੀਨੇ ਹੋ ਗਏ ਕਦੇ ਆਪਣੇ ਮਨ ਨਾਲ ਗੱਲਾਂ ਨਹੀਂ ਕਰ ਸਕਿਆ। ਮਨ ਤਨ ਦੋਵੇਂ ਫਿਰ ਸਾਧਨੇ ਹੋਣਗੇ। ਪਰ ਅਜੇ ਤਾਂ ਕਰਨ ਵਾਲੇ ਬਹੁਤ ਕਾਰਜ ਬਾਕੀ ਪਏ ਨੇ। ਜਿੰਨਾ ਚਿਰ ਪੰਜਾਬ ਦਾ ਹਰ ਵਾਸੀ ਮੁਗਲ ਹਕੂਮਤ ਵਿਰੁੱਧ ਹਥਿਆਰ ਨਹੀਂ ਚੁੱਕ ਲੈਂਦਾ, ਪੰਜਾਬ ਦੇ ਹਰ ਖਿੱਤੇ ਵਿੱਚੋਂ ਬਗਾਵਤ ਨਹੀਂ ਉੱਠਦੀ, ਮੈਂ ਗੁਰੂ ਨੂੰ ਕਿਵੇਂ ਮੁਖ ਦਿਖਾਵਾਂਗਾ? ਮੈਂ ਪੂਰੇ ਦੇਸ਼ ਵਿੱਚ ਮੁਗਲਾਂ ਵਿਰੁੱਧ ਬਗਾਵਤ ਫੈਲਾ ਦਿਆਂਗਾ। ਲੋਕ ਕਿਸੇ ਵੱਡੀ ਸੈਨਾ ਉੱਪਰ ਨਿਰਭਰ ਨਾ ਰਹਿਣ। ਮੈਂ ਉਹਨਾਂ ਨੂੰ ਛਾਪੇਮਾਰੀ ਜੰਗ ਵਿੱਚ ਮਾਹਰ ਕਰ ਦਿਆਂਗਾ। ਇੱਕ ਸਮੇਂ ਹਰ ਥਾਂ ਲੜਿਆ ਨਹੀਂ ਜਾ ਸਕਦਾ। ਲੋਕ ਹਰ ਪਿੰਡ, ਹਰ ਨਗਰ ਵਿੱਚ ਆਪਣੀ ਸੈਨਾ ਖੜ੍ਹੀ ਕਰਨ। ਮੈਂ ਉਹਨਾਂ ਨੂੰ ਇੰਨੇ ਸਮਰੱਥ ਤੇ ਨਿਡਰ ਬਣਾ ਦਿਆਂਗਾ। ਬੰਦਾ ਸਿੰਘ ਦੇ ਮਨ ਵਿੱਚ ਅਜੀਬ ਜਿਹੀ ਉਥਲ-ਪੁਥਲ ਸੀ। ਉਹ ਕਦੇ ਜੋਸ਼ ਵਿੱਚ ਆ ਜਾਂਦਾ, ਕਦੇ ਉਦਾਸ ਹੋ ਜਾਂਦਾ। ਜਥੇਦਾਰਾਂ ਦੇ ਵਤੀਰੇ ਤੋਂ ਵੀ ਉਹ ਦੁਖੀ ਸੀ। ਅਜਿਹੀ ਮਨੋਸਥਿਤੀ ਵਿੱਚ ਹੀ ਬੰਦਾ ਸਿੰਘ ਸਿੰਘਾਂ ਦੇ ਯੁੱਧ ਅਭਿਆਸ ਸਮੇਂ ਉਹਨਾਂ ਨੂੰ ਸੰਬੋਧਨ ਕਰਨ ਲੱਗਾ। ਸਿੰਘ ਜੀ, ਮੇਰੀ ਇੱਛਾ ਹੈ ਹਰ ਸਿੰਘ ਛਾਪਾਮਾਰੀ ਯੁੱਧ ਦਾ ਅਭਿਆਸ ਕਰੇ। ਅਸੀਂ ਮੁਗਲਾਂ ਦੇ ਮੁਕਾਬਲੇ ਗਿਣਤੀ ਵਿੱਚ ਬਹੁਤ ਥੋੜ੍ਹੇ ਹਾਂ। ਸਾਡੇ ਪਾਸ ਹਥਿਆਰਾਂ ਦੀ ਘਾਟ ਹੈ। ਅਸੀਂ ਛਾਪਾਮਾਰੀ ਯੁੱਧ ਦੇ ਢੰਗਾਂ ਨਾਲ ਵੈਰੀ ਨੂੰ ਹਰਾ ਸਕਦੇ ਹਾਂ। ਇੱਕ ਛਾਪਾਮਾਰ ਹਰ ਸਮੇਂ ਆਪਣੇ ਦਾਅ ਉੱਪਰ ਰਹਿੰਦਾ ਹੈ।
ਜਦ ਦੁਸ਼ਮਣ ਤਾਕਤਵਰ ਹੋਵੇ, ਉਸ ਪਾਸ ਹਥਿਆਰ ਹੋਣ ਤਾਂ ਕਿਨਾਰਾ ਕਰ ਲੈਣਾ ਬਿਹਤਰ ਹੈ। ਦੁਸ਼ਮਣ ਕਮਜ਼ੋਰ ਹੋਵੇ ਤਾਂ ਹੀ ਵਾਰ ਕਰਨਾ ਹੈ। ਛਾਪਾ ਮਾਰ ਨੇ ਸਦਾ ਆਹਮੋ ਸਾਹਮਣੇ ਦੀ ਟੱਕਰ ਤੋਂ ਬਚਣਾ ਹੈ। ਅਚਾਨਕ ਵਾਰ ਕਰਨਾ ਚੀਤੇ ਵਾਂਗ ਤੇ ਝੱਟ ਖਿੰਡ ਜਾਣਾ ਹੈ, ਫਿਰ ਜੁੜਨਾ ਹੈ, ਫਿਰ ਮੌਕਾ ਟਿਕਾ ਕੇ ਵਾਰ ਕਰਨਾ ਹੈ, ਫਿਰ ਖਿੰਡ ਜਾਣਾ ਹੈ। ਇਸ ਤਰ੍ਹਾਂ ਦੁਸ਼ਮਣ ਖਿਝ ਉੱਠਦਾ ਹੈ, ਉਹ ਹੰਬ ਥੱਕ ਜਾਂਦਾ ਹੈ। ਥੱਕੇ ਤੇ ਖਿਝੇ ਦੁਸ਼ਮਣ ਨੂੰ ਹਰਾਉਣਾ ਬਹੁਤਾ ਔਖਾ ਨਹੀਂ। ਜਿਹੜੇ ਸਿੰਘ ਮਰਾਠਾ ਦੇਸ਼ ਦੀ ਧਰਤੀ ਉੱਪਰ ਛਾਪਾਮਾਰੀ ਯੁੱਧ ਦੇ ਦਾਅ ਪੇਚ ਸਿੱਖ ਆਏ ਨੇ, ਉਹ ਆਪਣੇ ਸਾਥੀਆਂ ਨੂੰ ਅਭਿਆਸ ਕਰਵਾਉਣਗੇ। ਗੁਰੂ ਦੇ ਨਾਮ ਤੇ ਪ੍ਰਣ ਕਰੋ, ਅਸੀਂ ਜਦ ਵੀ ਵਿਹਲੇ ਹੋਵਾਂਗੇ ਛਾਪਾਮਾਰੀ ਯੁੱਧ ਦਾ ਅਭਿਆਸ ਕਰਾਂਗੇ। ਸਾਂਝੀ ਆਵਾਜ਼ ਆਈ, ਅਸੀਂ ਪ੍ਰਣ ਕਰਦੇ ਹਾਂ। ਬੰਦਾ ਸਿੰਘ ਨੇ ਵੇਖਿਆ, ਬਾਬਾ ਬਿਨੋਦ ਸਿੰਘ ਦੇ ਮੱਥੇ ਤਿਉੜੀਆਂ ਪਈਆਂ ਹੋਈਆਂ ਸਨ। ਸਿੰਘਾਂ ਨੇ ਵਜ਼ੀਰ ਖਾਨ ਦੀ ਹਵੇਲੀ ਦੀ ਅੱਗ ਬੁਝਾ ਦਿੱਤੀ ਸੀ। ਬਾਜ ਸਿੰਘ ਦੇ ਕਹਿਣ ਉੱਪਰ ਹੁਣ ਕਮਰਿਆਂ ਦੀ ਸਾਫ਼ ਸਫਾਈ ਹੋ ਰਹੀ ਸੀ। ਬਾਜ ਸਿੰਘ ਹਵੇਲੀ ਦੇ ਵਿਹੜੇ ਦੀ ਨੁੱਕਰ ਵਿੱਚ ਆਪਣੇ ਘੋੜੇ ਦੇ ਪੱਠਿਆਂ ਨੂੰ ਸਹਿਲਾ ਰਿਹਾ ਸੀ। ਉਹ ਕਦੇ ਉਸ ਦੀ ਗੰਢ ਉੱਪਰ ਹੱਥ ਫੇਰਦਾ, ਕਦੇ ਧੌਣ ਦੇ ਵਾਲਾਂ ਨੂੰ ਸਹਿਲਾਉਂਦਾ, ਕਦੇ ਪੋਲੇ-ਪੋਲੇ ਕੰਨਾਂ ਨੂੰ ਮਸਲਦਾ। ਘੋੜਾ ਵੀ ਟਿਕਿਆ ਖੜ੍ਹਾ ਸੀ, ਜਿਵੇਂ ਉਸ ਨੂੰ ਆਪਣੇ ਮਾਲਕ ਦੀ ਛੋਹ ਤੋਂ ਆਰਾਮ ਮਿਲ ਰਿਹਾ ਹੋਵੇ। ਉਹ ਕਦੇ ਅੱਖਾਂ ਬੰਦ ਕਰਦਾ, ਕਦੇ ਖੋਲ੍ਹਦਾ, ਕਦੇ ਪਿੰਡਾ ਛੰਡਦਾ। ਉਦੋਂ ਹੀ ਇੱਕ ਸਿੰਘ ਹਵੇਲੀ ਦੇ ਕਮਰੇ ਵਿੱਚੋਂ ਇੱਕ ਸਲਵਾਰ ਦੋਹਾਂ ਹੱਥ ਵਿੱਚ ਖਿਲਾਰੀ ਲਈ ਆਇਆ। ਬਾਜ ਸਿੰਘ ਦੇ ਕੋਲ ਆ ਕੇ ਪੁੱਛਿਆ, ਸਿੰਘ ਸਾਹਿਬ, ਆਹ ਦੱਸਣਾ ਸੁੱਥਣ ਜਨਾਨੀ ਦੀ ਹੈ ਜਾਂ ਬੰਦੇ ਦੀ? ਬਾਜ ਸਿੰਘ ਹੈਰਾਨੀ ਨਾਲ ਤੰਬੂ ਦੇ ਘੇਰੇ ਵਰਗੀ ਸਲਵਾਰ ਵੱਲ ਝਾਕਿਆ। ਪਹਿਲਾਂ ਉਸ ਦਾ ਹਾਸਾ ਨਿਕਲ ਚੱਲਿਆ, ਪਰ ਉਸ ਨੂੰ ਆਪਣੇ ਅਹੁਦੇ ਦਾ ਖ਼ਿਆਲ ਆ ਗਿਆ। ਉਸ ਨੇ ਸਿੰਘ ਨੂੰ ਫਿਟਕਾਰ ਪਾਈ, ਤੈਨੂੰ ਹਵੇਲੀ ਦੀ ਸਫਾਈ ਕਰਨ ਲਈ ਕਿਹਾ, ਤੂੰ ਬੇਗਮਾਂ ਦੀਆਂ ਸਲਵਾਰਾਂ ਨੂੰ ਲੱਭਦਾ ਫਿਰਦੈਂ। ਸਿੰਘ ਸਾਹਿਬ, ਇਹ ਤਾਂ ਜਥੇਦਾਰ ਜੀ। ਸਿੰਘ ਘਬਰਾਹਟ ਵਿੱਚ ਥਥਲਾਉਣ ਲੱਗਾ। ਜਾ ਆਪਣਾ ਕੰਮ ਕਰ। ਸਿੰਘ ਕੱਚਾ ਜਿਹਾ ਹੁੰਦਾ ਕੰਨ ਖੁਰਕਦਾ ਮੁੜ ਗਿਆ। ਮੁੜ ਜਾਂਦੇ ਸਿੰਘ ਨੂੰ ਵੇਖ ਕੇ ਬਾਜ ਸਿੰਘ ਮੁੱਛਾਂ ਵਿੱਚ ਹੀ ਹੱਸਿਆ ਤੇ ਘੋੜੇ ਦੇ ਸਾਫ਼ ਵਾਲ ਕਰਨ ਲਈ ਖਰਖਰਾ ਚੁੱਕ ਲਿਆ। ਇੱਕ ਸਿੰਘ ਨੇ ਆ ਕੇ ਫ਼ਤਿਹ ਬੁਲਾਉਂਦਿਆਂ ਕਿਹਾ, ਖਾਲਸਾ ਜੀ ਨੇ ਤੁਰੰਤ ਮਿਲਣ ਲਈ ਕਿਹਾ। ਬਾਜ ਸਿੰਘ ਨੇ ਖਰਖਰਾ ਸਿੰਘ ਨੂੰ ਫੜਾਉਂਦਿਆਂ ਕਿਹਾ, ਤੂੰ ਖਰਖਰਾ ਫੇਰ, ਮੈਂ ਖਾਲਸਾ ਜੀ ਨੂੰ ਮਿਲ ਕਰ ਆਉਂਦਾ ਹਾਂ। ਬੰਦਾ ਸਿੰਘ ਪਾਸ ਦੋ ਓਪਰੇ ਜਣੇ ਬੈਠੇ ਸਨ। ਪਹਿਰਾਵਾ ਤਾਂ ਸਿੰਘਾਂ ਵਰਗਾ ਹੀ ਸੀ, ਫਿਰ ਵੀ ਉਹ ਸਿਪਾਹੀ ਨਹੀਂ ਸਨ ਜਾਪਦੇ।
ਬੰਦਾ ਸਿੰਘ ਨੇ ਦੱਸਿਆ, ਇਹ ਸਿੰਘ ਘੁੜਾਣੀ ਦੇ ਡੇਰੇ ਬਾਰੇ ਫਰਿਆਦ ਲੈ ਕਰ ਆਏ ਹਨ ਸਿੰਘ ਜੀ। ਬਾਜ ਸਿੰਘ ਆਏ ਬੰਦਿਆਂ ਵੱਲ ਝਾਕਿਆ, ਫਿਰ ਬੰਦਾ ਸਿੰਘ ਨੂੰ ਪੁੱਛਿਆ, ਖਾਲਸਾ ਜੀਓ ਕੀ ਆਖਦੇ ਨੇ? ਦੱਸੋ ਬਈ ਸਿੰਘੋ, ਬੰਦਾ ਸਿੰਘ ਨੇ ਆਏ ਜਣਿਆਂ ਨੂੰ ਕਿਹਾ। ਘੁੜਾਈ ਵਿੱਚ ਰਾਮ ਰਈਆਂ ਦਾ ਡੇਰਾ ਹੈ ਜੀ। ਡੇਰੇ ਵਾਲੇ ਪਹਿਲਾਂ ਤੋਂ ਹੀ ਸਿੰਘਾਂ ਦੇ ਦੋਖੀ ਨੇ। ਮੁਗਲਾਂ ਤੋਂ ਡੇਰੇ ਨੂੰ ਭਾਰੀ ਧਨ ਮਿਲਦਾ, ਇਸ ਕਰਕੇ ਡੇਰੇ ਵਾਲੇ ਸਿੰਘਾਂ ਦੀਆਂ ਕਾਰਵਾਈਆਂ ਦੀ ਸੂਹ ਦਿੱਲੀ ਤੱਕ ਪਹੁੰਚਾਉਂਦੇ ਨੇ। ਗੁਰਬਾਣੀ ਦਾ ਪਾਠ ਵੀ ਉਹ ਸਿੱਖ ਮਰਿਆਦਾ ਅਨੁਸਾਰ ਨਹੀਂ ਕਰਦੇ। ਇਹਨਾਂ ਦੀ ਸਿੱਧੀ ਗੱਲਬਾਤ ਦਿੱਲੀ ਦਰਬਾਰ ਨਾਲ ਏ। ਹਰ ਸਮੇਂ ਇਹ ਸਿੱਖਾਂ ਦਾ ਨੁਕਸਾਨ ਕਰਦੇ ਨੇ। ਕੁਝ ਦਿਨ ਹੋਏ ਅਸੀਂ ਇਹਨਾਂ ਦੇ ਡੇਰੇ ਠਹਿਰੇ ਸਾਂ। ਇਹਨਾਂ ਨੂੰ ਸਿੱਖ ਮਰਿਆਦਾ ਅਨੁਸਾਰ ਪਾਠ ਕਰਨ ਲਈ ਕਿਹਾ ਤਾਂ ਉਹਨਾਂ ਮਿਲ ਕੇ ਅਸਾਂ ਨੂੰ ਕੁਟਾਪਾ ਚਾੜ੍ਹਿਆ। ਅਸੀਂ ਬੜੀ ਮੁਸ਼ਕਲ ਨਾਲ ਜਾਨ ਬਚਾ ਕੇ ਆਪ ਦੇ ਪਾਸ ਪੁੱਜੇ ਹਾਂ। ਦੱਸਦਿਆਂ ਇੱਕ ਜਣੇ ਦੀਆਂ ਅੱਖਾਂ ਵਿੱਚੋਂ ਨੀਰ ਵਗਣ ਲੱਗਾ। ਬੰਦਾ ਸਿੰਘ ਨੇ ਉਸ ਨੂੰ ਪੁੱਛਿਆ, ਕੀ ਨਾਂ ਏ ਸਿੰਘ ਜੀ? ਬਲਾਕਾ ਸਿੰਘ ਹੈ ਜੀ। ਘੁੜਾਈ ਦੇ ਡੇਰੇ ਵਿੱਚ ਕਿੰਨੇ ਕੁ ਬੰਦੇ ਨੇ? 25-30 ਦੇ ਕਰੀਬ ਹੋਣਗੇ। ਉੱਥੇ ਕੋਈ ਮੁਗਲ ਚੌਂਕੀ ਹੈ? ਬਾਬਾ ਬੰਦਾ ਸਿੰਘ ਜੀ ਨੇ ਪੁੱਛਿਆ। ਡੇਰੇ ਦੇ ਲਾਗੇ ਤਾਂ ਦੇਖੀ ਨਹੀਂ, ਕਿਸੇ ਹੋਰ ਪਾਸੇ ਹੋਈ ਤਾਂ। ਡੇਰੇ ਨਾਲ ਕੋਈ ਨਿੱਜੀ ਵੈਰ ਤਾਂ ਨਹੀਂ ਹੈ? ਬੰਦਾ ਸਿੰਘ ਨੇ ਟੋਕਦਿਆਂ ਪੁੱਛਿਆ। ਨਾ ਜੀ, ਅਸੀਂ ਉੱਧਰ ਕਦੀ ਆਏ ਨਾ ਗਏ, ਅਸੀਂ ਕੀ ਲੈਣਾ ਹੋਇਆ ਡੇਰੇ ਤੋਂ। ਸਿੱਖ ਹੋਣ ਦੇ ਨਾਤੇ ਸਿੱਖ ਮਰਿਆਦਾ ਭੰਗ ਹੁੰਦੀ ਵੇਖੀ ਨਹੀਂ ਗਈ, ਟੋਕ ਬੈਠੇ। ਬਲਾਕਾ ਸਿੰਘ ਨੇ ਆਪਣੇ ਸਾਥੀ ਵੱਲ ਤੱਕਦਿਆਂ ਕਿਹਾ। ਬਾਜ ਸਿੰਘ, ਬੰਦਾ ਸਿੰਘ ਜੀ ਬੋਲੇ, ਇਹਨਾਂ ਨਾਲ ਕੁਝ ਸਿੰਘ ਰਵਾਨਾ ਕਰਨ ਦਾ ਪ੍ਰਬੰਧ ਕਰੋ। ਹਦਾਇਤ ਕਰੋ ਕਿਸੇ ਨੂੰ ਜਾਨੋਂ ਨਹੀਂ ਮਾਰਨਾ, ਕੁੱਟ-ਮਾਰ ਕਰਕੇ ਡੇਰੇ ਵਿੱਚੋਂ ਨਠਾ ਦੇਵੋ, ਡੇਰੇ ਉੱਪਰ ਕਬਜ਼ਾ ਕਰ ਲਵੋ। ਜੇ ਉਹ ਸਿੱਖ ਮਰਿਆਦਾ ਅਨੁਸਾਰ ਪਾਠ ਕਰਨਗੇ ਤਾਂ ਡੇਰੇ ਅੰਦਰ ਰਹਿਣ ਦਿੱਤਾ ਜਾਏ। ਬਾਜ ਸਿੰਘ ਨੇ ਸਿੰਘਾਂ ਦੀ ਇੱਕ ਟੁਕੜੀ ਨੂੰ ਚੰਗੀ ਤਰ੍ਹਾਂ ਸਮਝਾ ਕੇ ਬਲਾਕਾ ਸਿੰਘ ਹੋਰਾਂ ਨਾਲ ਤੋਰ ਦਿੱਤੀ। ਜਦ ਸਿੰਘਾਂ ਨੇ ਆਣ ਕੇ ਦੱਸਿਆ, ਖਾਲਸਾ ਜੀਓ, ਡੇਰੇ ਵਾਲੇ ਰਾਮਰਈਆਂ ਨੂੰ ਕੁੱਟ-ਕੁੱਟ ਕੇ ਨਠਾ ਦਿੱਤਾ ਹੈ, ਤਾਂ ਬੰਦਾ ਸਿੰਘ ਆਪ ਮੌਕਾ ਵੇਖਣ ਗਿਆ। ਘੁੜਾਈ ਵਿੱਚ ਖਾਲਸਾ ਥਾਣਾ ਕਾਇਮ ਕਰਕੇ ਬਾਲਕਾ ਸਿੰਘ ਨੂੰ ਥਾਣੇਦਾਰ ਬਣਾ ਦਿੱਤਾ। ਪਿੰਡ ਦੇ ਵਸਨੀਕ ਬੰਦਾ ਸਿੰਘ ਦੀ ਜੈ ਜੈਕਾਰ ਕਰਨ ਲੱਗੇ, ਜੈਕਾਰੇ ਛੱਡਣ ਲੱਗੇ। ਪੂਰਾ ਪ੍ਰਬੰਧ ਕਰਕੇ ਬੰਦਾ ਸਿੰਘ ਵਾਪਸ ਸਰਹਿੰਦ ਮੁੜਨ ਲੱਗਾ ਹੀ ਸੀ ਕਿ ਮਲੇਰਕੋਟਲਾ ਤੋਂ ਆਈ ਸਿੱਖ ਸੰਗਤ ਉਸ ਨੂੰ ਮਿਲਣ ਆ ਗਈ। ਫਤਿਹ ਬੁਲਾ ਕੇ ਜਥੇ ਦਾ ਆਗੂ ਹੱਥ ਜੋੜਦਾ ਅੱਗੇ ਆਇਆ, ਸਾਹਿਬ ਜੀਓ। ਸਿੰਘ ਸਾਹਿਬ ਕਹੋ, ਖਾਲਸਾ ਕਹੋ। ਬੰਦਾ ਸਿੰਘ ਨੇ ਤੁਰੰਤ ਟੋਕਿਆ, ਮਾਫ਼ੀ ਚਾਹੁੰਦੇ ਹਾਂ ਖਾਲਸਾ ਜੀ, ਤੁਸਾਂ ਪਾਸ ਇੱਕ ਫਰਿਆਦ ਲੈ ਕਰ ਆਏ ਹਾਂ। ਕਹੋ, ਕੀ ਕਹਿਣਾ? ਬੰਦਾ ਸਿੰਘ ਜੀ ਨੇ ਆਖਿਆ।
ਖਾਲਸਾ ਜੀ, ਮਲੇਰਕੋਟਲਾ ਦੇ ਨਵਾਬ ਨੇ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਵੱਲੋਂ ਸ਼ਹੀਦ ਕਰਨ ਤੇ ਹਾਅ ਦਾ ਨਾਅਰਾ ਮਾਰਿਆ ਸੀ। ਉਸ ਨੇ ਕਿਹਾ ਸੀ, ਛੋਟੇ ਬੱਚਿਆਂ ਤੋਂ ਪਿਤਾ ਦਾ ਬਦਲਾ ਲੈਣਾ ਇਸਲਾਮੀ ਦੀਨ ਵਿੱਚ ਜਾਇਜ਼ ਨਹੀਂ ਹੈ। ਅਸੀਂ ਦੱਸਣ ਆਏ ਹਾਂ, ਉਹ ਆਪ ਵੀ ਵਜ਼ੀਰ ਖਾਨ ਵਾਂਗ ਹੀ ਜ਼ਾਲਮ ਸੀ। ਸ਼ੇਰ ਮੁਹੰਮਦ ਖਾਨ ਤਾਂ ਮਾਰਿਆ ਜਾ ਚੁੱਕਾ ਹੈ, ਬੰਦਾ ਸਿੰਘ ਨੇ ਦੱਸਿਆ। ਸਿੰਘ ਸਾਹਿਬ, ਤੁਸੀਂ ਸਹੀ ਆਖਦੇ ਹੋ, ਪਰ ਇੱਕ ਵਾਰਦਾਤ ਪਹਿਲਾਂ ਦੀ ਹੈ। ਜਦ ਗੁਰੂ ਜੀ ਨੇ ਅਨੰਦਪੁਰ ਛੱਡਿਆ, ਸਰਸਾ ਨਦੀ ਪਾਰ ਕਰਨ ਸਮੇਂ ਇਸ ਹਾਕਮ ਦੇ ਹੱਥ ਗੁਰੂ ਜੀ ਦੀ ਇੱਕ ਸੇਵਕ ਬੀਬੀ ਅਨੂਪ ਕੌਰ ਆ ਗਈ ਸੀ। ਬੀਬੀ ਅਨੂਪ ਕੌਰ ਨੇ ਆਪਣੀ ਇੱਜ਼ਤ ਬਚਾਉਣ ਲਈ ਤੇ ਨਵਾਬ ਦੇ ਜ਼ੁਲਮਾਂ ਤੋਂ ਤੰਗ ਆਣ ਕੇ ਆਤਮ ਹੱਤਿਆ ਕਰ ਲਈ ਸੀ। ਇਸ ਘਟਨਾ ਉੱਪਰ ਪਰਦਾ ਪਾਉਣ ਲਈ ਨਵਾਬ ਦੇ ਹੁਕਮਾਂ ਨਾਲ ਬੀਬੀ ਅਨੂਪ ਕੌਰ ਨੂੰ ਚੁੱਪਚਾਪ ਦਬਾ ਦਿੱਤਾ ਗਿਆ ਸੀ। ਸਿੰਘਾਂ ਨੂੰ ਉਸ ਦੀ ਖ਼ਬਰ ਤਾਂ ਪਤਾ ਹੈ, ਉਸ ਵੇਲੇ ਮੁਗਲਾਂ ਦੇ ਕਹਿਰ ਤੋਂ ਡਰਦੇ ਉਹ ਕੁਝ ਨਾ ਕਰ ਸਕੇ। ਹੁਣ ਜਦ ਦਾ ਸੁਣਿਆ ਤੁਸਾਂ ਸਰਹਿੰਦ ਫਤਿਹ ਕਰ ਲਈ ਹੈ ਅਤੇ ਸੂਬਾ ਸਰਹਿੰਦ ਨੂੰ ਉਸ ਦੇ ਜ਼ੁਲਮਾਂ ਦੀ ਸਜ਼ਾ ਮਿਲ ਚੁੱਕੀ ਹੈ, ਮਲੇਰਕੋਟਲਾ ਦੇ ਸਿੱਖਾਂ ਦੀ ਇੱਛਾ ਹੈ ਗੁਰੂ ਦੀ ਸੇਵਕ ਬੀਬੀ ਨੂੰ ਕਬਰ ਵਿੱਚੋਂ ਕੱਢ ਕੇ ਉਸ ਦਾ ਸਿੱਖ ਮਰਿਆਦਾ ਅਨੁਸਾਰ ਦਾਹ ਸੰਸਕਾਰ ਕੀਤਾ ਜਾਏ। ਅਸੀਂ ਤਾਂ ਖਾਲਸਾ ਜੀ ਤੁਸਾਂ ਨੂੰ ਮਿਲਣ ਸਰਹਿੰਦ ਚੱਲੇ ਸਾਂ। ਰਸਤੇ ਵਿੱਚ ਹੀ ਪਤਾ ਚੱਲਿਆ ਆਪ ਇੱਥੇ ਖਾਲਸਾ ਚੌਕੀ ਕਾਇਮ ਕਰਨ ਆਏ ਹੋ, ਬੇਨਤੀ ਕਰਨ ਇੱਧਰ ਚਲੇ ਆਏ। ਮਲੇਰਕੋਟਲਾ ਵਾਲੇ ਜਥੇ ਵਿੱਚੋਂ ਇੱਕ ਹੋਰ ਸਿੱਖ ਬੋਲਿਆ। ਬੰਦਾ ਸਿੰਘ ਨੇ ਕੁਝ ਚਿਰ ਸੋਚਣ ਤੋਂ ਬਾਅਦ ਕਿਹਾ, ਤੁਸੀਂ ਸਾਰੇ ਵਾਪਸ ਚਲੇ ਜਾਓ, ਤੁਸਾਂ ਦੀ ਇੱਛਾ ਪੂਰੀ ਹੋਏਗੀ। ਧਿਆਨ ਰੱਖਣਾ, ਇਸ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ। ਸਿੱਖ ਜਥਾ ਫਤਿਹ ਬੁਲਾ ਕੇ ਮਲੇਰਕੋਟਲਾ ਨੂੰ ਪਰਤ ਗਿਆ। ਬੰਦਾ ਸਿੰਘ ਨੇ ਪੂਰੀ ਸੋਚ ਵਿਚਾਰ ਪਿੱਛੋਂ 1000 ਦੇ ਲਗਭਗ ਸਿੰਘਾਂ ਨਾਲ ਮਲੇਰਕੋਟਲਾ ਉੱਪਰ ਚੜ੍ਹਾਈ ਕਰ ਦਿੱਤੀ। ਸੂਹੀਆਂ ਨੇ ਇਹ ਖ਼ਬਰ ਪਹਿਲਾਂ ਹੀ ਮਲੇਰਕੋਟਲਾ ਦੇ ਹਾਕਮ ਨੂੰ ਪਹੁੰਚਾ ਦਿੱਤੀ। ਸਰਹਿੰਦ ਦੀ ਫਤਿਹ ਪਿੱਛੋਂ ਅੰਦਰੇ ਅੰਦਰ ਸਾਰੇ ਡਰੇ ਹੋਏ ਸਨ। ਹਾਕਮ ਨੇ ਖ਼ਬਰ ਮਿਲਦਿਆਂ ਹੀ ਕਸਬੇ ਦੇ ਖਾਸ ਰਸੂਖ ਰੱਖਣ ਵਾਲੇ ਬੰਦਿਆਂ ਨੂੰ ਆਪਣੇ ਨਾਲ ਲਿਆ ਤੇ ਬੰਦਾ ਸਿੰਘ ਨੂੰ ਅਗਾਊਂ ਹੀ ਮਲੇਰਕੋਟਲਾ ਦੀ ਜੂਹ ਉੱਪਰ ਜਾ ਮਿਲੇ। ਉਹਨਾਂ ਬੰਦਾ ਸਿੰਘ ਨੂੰ ਭਾਰੀ ਨਜ਼ਰਾਨਾ ਭੇਂਟ ਕਰਦਿਆਂ ਬੇਨਤੀ ਕੀਤੀ, ਮਲੇਰਕੋਟਲਾ ਸ਼ਹਿਰ ਨੂੰ ਲੁੱਟਣ ਤੋਂ ਬਖਸ਼ ਦਿੱਤਾ ਜਾਏ। ਬੰਦਾ ਸਿੰਘ ਹੈਰਾਨ ਹੋਇਆ। ਉਸ ਨੇ ਤਾਂ ਸੋਚਿਆ ਸੀ ਸ਼ੇਰ ਮੁਹੰਮਦ ਖਾਨ ਦੇ ਸਰਹਿੰਦ ਦੀ ਜੰਗ ਵਿੱਚ ਮਾਰੇ ਜਾਣ ਪਿੱਛੋਂ ਮਲੇਰਕੋਟਲਾ ਵਾਲੇ ਕਾਫੀ ਰੋਹ ਅਤੇ ਗੁੱਸੇ ਵਿੱਚ ਹੋਣਗੇ, ਉਸ ਨੂੰ ਤਕੜੀ ਟੱਕਰ ਦੇਣਗੇ, ਪਰ ਇੱਥੇ ਤਾਂ ਸ਼ਹਿਰ ਦੇ ਚੌਧਰੀ ਅਮੀਰ ਮਿਹਰਬਾਨ ਹੋਕਰ ਖੁਦ ਹੀ ਪੇਸ਼ ਹੋ ਗਏ ਨੇ। ਸਿੰਘ ਜੈਕਾਰੇ ਛੱਡ-ਛੱਡ ਬੰਦਾ ਸਿੰਘ ਪਾਸੋਂ ਮਲੇਰਕੋਟਲਾ ਲੁੱਟਣ ਦਾ ਇਸ਼ਾਰਾ ਭਾਲਦੇ ਸਨ। ਬੰਦਾ ਸਿੰਘ ਨੇ ਉਹਨਾਂ ਨੂੰ ਰੋਕਿਆ ਤੇ ਸ਼ਾਂਤ ਰਹਿਣ ਲਈ ਕਿਹਾ। ਫਿਰ ਸ਼ਹਿਰ ਵਾਸੀਆਂ ਨੂੰ ਮੁਤਾਬਿਕ ਹੋਇਆਂ ਇੱਥੇ ਸਿੱਖ ਬੀਬੀ ਦਾ ਨਿਰਾਦਰ ਕਰਕੇ ਉਸ ਨੂੰ ਕਬਰ ਵਿੱਚ ਦਫ਼ਨਾ ਦਿੱਤਾ ਗਿਆ ਸੀ। ਉਸ ਨੂੰ ਕਬਰ ਵਿੱਚੋਂ ਨਿਕਾਲ ਕਰ ਸਿੱਖ ਮਰਿਆਦਾ ਅਨੁਸਾਰ ਦਾਹ ਸੰਸਕਾਰ ਆਪ ਦੇ ਜ਼ਿੰਮੇ ਹੈ। ਇਹ ਨਜ਼ਰਾਨਾ ਜੋ ਆਪ ਲੈ ਕਰ ਆਏ ਹੋ, ਇਸ ਨਾਲ ਸਿੱਖ ਬੀਬੀ ਦੀ ਯਾਦਗਾਰ ਕਾਇਮ ਕਰੋ। ਦੂਸਰੀ ਬਾਤ, ਅਸੀਂ ਇੱਥੋਂ ਅੱਜ ਤੋਂ ਖਾਲਸਾ ਪੰਚਾਇਤ ਕਾਇਮ ਕਰਦੇ ਹਾਂ। ਹਾਕਮਾਂ, ਚੌਧਰੀਆਂ, ਅਮੀਰਾਂ ਨੂੰ ਹਰ ਕਾਰਜ ਪੰਚਾਇਤ ਦੀ ਸਲਾਹ ਨਾਲ ਕਰਨਾ ਹੋਏਗਾ। ਆਪਣੇ ਹੁਕਮ ਦੀ ਪਾਲਣਾ ਹੋਵੇਗੀ। ਕੁਝ ਸ਼ਹਿਰੀ ਇੱਕ ਸਾਥ ਬੋਲੇ। ਦੁਪਹਿਰ ਤੱਕ ਬੰਦਾ ਸਿੰਘ ਆਪਣੀ ਖਾਲਸਾ ਫੌਜ ਨਾਲ ਮਲੇਰਕੋਟਲਾ ਰਿਹਾ। ਸ਼ਹਿਰ ਵਾਸੀਆਂ ਦੀ ਬੇਨਤੀ ਕਰਨ 'ਤੇ ਲੰਗਰ ਵੀ ਛਕਿਆ। ਜਦ ਸਰਹਿੰਦ ਵੱਲ ਮੋੜੇ ਪਾਉਣ ਲੱਗਾ ਤਾਂ ਬੰਦਾ ਸਿੰਘ ਨਾਲ ਆਏ ਕੁੜਾਨੀ ਦੇ ਨਵੇਂ ਨਿਯੁਕਤ ਕੀਤੇ ਥਾਣੇਦਾਰ ਬਾਲਕਾ ਸਿੰਘ ਨੇ ਕਿਹਾ, ਖਾਲਸਾ ਜੀ, ਇੱਥੋਂ 14-15 ਕੋਹ ਰਾਏਕੋਟ ਹੈ। ਉਸ ਦਾ ਫੌਜਦਾਰ ਗੈਰ ਮੁਸਲਮਾਨ ਉੱਪਰ ਬੜੇ ਜ਼ੁਲਮ ਕਰਦਾ ਹੈ। ਮੁਜ਼ਾਰੇ ਲਗਾਨ ਨਹੀਂ ਦੇ ਸਕਦੇ ਤਾਂ ਉਹਨਾਂ ਦੀਆਂ ਔਰਤਾਂ ਅਤੇ ਲੜਕੀਆਂ ਲੈ ਜਾਂਦਾ ਹੈ। ਚਲੋ, ਉਸ ਨੂੰ ਵੀ ਵੇਖ ਲਈਏ। ਸਿੰਘਾਂ ਨੇ ਰਾਏਕੋਟ ਵੱਲ ਮੂੰਹ ਕਰ ਲਿਆ। ਸਿੰਘਾਂ ਦੀ ਫੌਜ ਅਜੇ ਰਾਹ ਵਿੱਚ ਹੀ ਸੀ, ਰਾਏਕੋਟ ਅੰਦਰ ਚੀਕ ਚਿਹਾੜਾ ਮੱਚ ਗਿਆ। ਲੋਕ ਆਪਣਾ ਕੀਮਤੀ ਸਮਾਨ ਸਾਂਭਣ ਲੱਗੇ। ਡਰਦੇ ਮੁਸਲਮਾਨ ਲੁਧਿਆਣੇ ਵੱਲ ਨੱਠਣ ਲੱਗੇ। ਫੌਜਦਾਰ ਅਤੇ ਉਸਦੇ ਸਿਪਾਹੀਆਂ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਫੌਜਦਾਰ ਦਾ ਹੁਕਮ ਮੰਨਣ ਲਈ ਕੋਈ ਤਿਆਰ ਨਹੀਂ ਸੀ। ਇੱਕ ਮੌਲਵੀ ਨੇ ਕਿਹਾ, ਕਾਫ਼ਰ ਬੰਦੇ ਨੇ ਸਢੌਰਾ, ਸਮਾਣਾ ਔਰ ਸਰਹਿੰਦ ਦਾ ਕੀ ਹਾਲ ਕੀਤਾ ਹੈ, ਤੈਨੂੰ ਇਲਮ ਹੈ? ਰਾਏਕੋਟ ਦੀ ਕੀ ਹਸਤੀ ਏ, ਉਸ ਸਾਹਮਣੇ ਟਿਕ ਜਾਏ। ਇਹ ਤਾਂ ਪਰਿੰਦੇ ਦੇ ਆਲ੍ਹਣੇ ਵਾਂਗ ਖਿੰਡ ਜਾਏਗਾ। ਅੰਦਰੋਂ ਤਾਂ ਫੌਜਦਾਰ ਵੀ ਡਰਿਆ ਹੋਇਆ ਸੀ। ਉਸ ਨੂੰ ਪਤਾ ਸੀ ਸਿਪਾਹੀ ਬੰਦਾ ਸਿੰਘ ਦਾ ਨਾਮ ਸੁਣ ਕੇ ਹੀ ਹਥਿਆਰ ਸੁੱਟ ਕੇ ਭੱਜ ਖੜ੍ਹਦੇ ਨੇ। ਉਸ ਨੇ ਆਪਣੇ ਖਾਸ ਸਲਾਹਕਾਰਾਂ ਨਾਲ ਬੰਦਾ ਸਿੰਘ ਨੂੰ ਰਾਏਕੋਟ ਦੇ ਬਾਹਰ ਹੀ ਮਿਲਣ ਅਤੇ ਅਧੀਨਗੀ ਕਬੂਲ ਕਰ ਲੈਣ ਦੀ ਵਿਉਂਤ ਬਣਾਈ। ਸਾਰੇ ਮਲੇਰਕੋਟਲਾ ਵੱਲ ਤੁਰ ਪਏ। ਬੰਦਾ ਸਿੰਘ ਤਾਂ ਹੁਣ ਤੱਕ ਰਾਏਕੋਟ ਦੀ ਜੂਹ ਲੰਘ ਆਇਆ ਸੀ। ਉੱਡਦੀ ਧੂੜ ਵੇਖ ਕੇ ਫੌਜਦਾਰ ਅਤੇ ਉਸ ਦੇ ਸਲਾਹਕਾਰ ਰੁਕ ਗਏ। ਬੰਦਾ ਸਿੰਘ ਨੂੰ ਜਦ ਇਹਨਾਂ ਬਿਨਾਂ ਹਥਿਆਰਾਂ ਤੋਂ ਵੱਡੀ ਗਿਣਤੀ ਵਿੱਚ ਸ਼ਹਿਰੀ ਖੜ੍ਹੇ ਹੋਣ ਬਾਰੇ ਦੱਸਿਆ ਗਿਆ ਤਾਂ ਉਸਨੇ ਤੁਰੰਤ ਸਿੰਘਾਂ ਨੂੰ ਰੁਕਣ ਦਾ ਹੁਕਮ ਦਿੱਤਾ। ਗੱਲਬਾਤ ਹੋਈ ਤਾਂ ਫੌਜਦਾਰ ਨੇ ਬਿਨਾਂ ਸ਼ਰਤ ਬੰਦਾ ਸਿੰਘ ਦੇ ਅਧੀਨ ਰਹਿਣਾ ਸਵੀਕਾਰ ਕਰ ਲਿਆ। ਫੌਜਦਾਰ ਦੇ ਸਾਰੇ ਜ਼ੁਲਮਾਂ ਨੂੰ ਨਜ਼ਰ ਅੰਦਾਜ਼ ਕਰਦਿਆਂ ਰਾਏਕੋਟ ਅੰਦਰ ਦਾਖਲ ਹੋ ਕੇ ਬੰਦਾ ਸਿੰਘ ਨੇ ਖਾਲਸਾ ਪੰਚਾਇਤ ਸਥਾਪਿਤ ਕਰਦਿਆਂ ਫੌਜਦਾਰ ਨੂੰ ਹੁਕਮ ਦਿੱਤਾ, ਅੱਜ ਤੋਂ ਸਾਰੇ ਫੈਸਲੇ ਖਾਲਸਾ ਪੰਚਾਇਤ ਦੀ ਸਲਾਹ ਨਾਲ ਹੋਣਗੇ। ਅੱਜ ਤੋਂ ਜ਼ਮੀਨਾਂ ਹਲ ਵਾਹਕਾਂ ਦੀਆਂ ਹੋਣਗੀਆਂ, ਗੈਰ ਮੁਸਲਮਾਨ ਉੱਪਰ ਕੋਈ ਜ਼ੁਲਮ ਨਹੀਂ ਹੋਵੇਗਾ।
ਫੌਜਦਾਰ ਹਰ ਹੁਕਮ ਮੰਨਦਾ ਗਿਆ। "ਸਰਹਿੰਦ ਚੱਲੋ," ਵਿਹਲਾ ਹੁੰਦਿਆਂ ਹੀ ਬੰਦਾ ਸਿੰਘ ਨੇ ਕਿਹਾ। "ਖਿਦਮਤ ਕਰਨ ਦਾ ਮੌਕਾ ਤਾਂ ਦਿਓ ਸਿੰਘ ਜੀ," ਫੌਜਦਾਰ ਨੇ ਮੁਗ਼ਲਈ ਅੰਦਾਜ਼ ਵਿੱਚ ਸਲਾਮ ਕਰਦਿਆਂ ਕਿਹਾ। "ਬੜੇ ਮੌਕੇ ਆਉਣਗੇ," ਬੰਦਾ ਸਿੰਘ ਨੇ ਮੁੱਛਾਂ ਸੰਵਾਰਦਿਆਂ ਕਿਹਾ ਤੇ ਸਿੰਘਾਂ ਨੇ ਘੋੜੇ ਸਰਹਿੰਦ ਵੱਲ ਮੋੜ ਲਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਵੀਡੀਓ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਉੱਪਰ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।